ਮੌਸਮ ਵਿਭਾਗ ਦੀ ਭਵਿੱਖਬਾਣੀ ਸੱਚ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਅੱਜ ਤੜਕੇ ਤੋਂ ਹੀ ਕਈ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਣੀਆਂ ਵੀ ਪਈਆਂ ਨੇ, ਮੀਂਹ ਦੇ ਆਸਾਰ ਪ੍ਰੋਪਰ ਬਣੇ ਹੋਏ ਨੇ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਇਹ ਵੀ ਭਵਿੱਖਬਾਣੀ ਕੀਤੀ ਗਈ ਹੈਗੀ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਵੀ ਹੋਵੇਗੀ। ਇਸੇ ਦੇ ਨਾਲ ਤੂਫਾਨ, ਤੇਜ਼ ਹਵਾਵਾਂ ਨੂੰ ਲੈ ਕੇ ਵੀ ਸੰਭਾਵਨਾ ਜਤਾਈ ਗਈ ਹੈ। ਤਾਂ ਪੰਜਾਬ ਦੇ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਅੱਡ ਅੱਡ ਮੌਸਮ ਦੇ ਹਾਲੋ ਹਾਲਾਤ ਬਣੇ ਹੋਏ ਨੇ। ਅੱਜ ਵੀ ਦਸ ਜ਼ਿਲ੍ਹਿਆਂ ਨੂੰ ਲੈ ਕੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈਗਾ। ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਹਰ ਦੋ ਤਿੰਨ ਘੰਟੇ ਬਾਅਦ ਉਹਨਾਂ ਦੇ ਵੱਲੋਂ ਅਪਡੇਟ ਜੋ ਹੈ ਆਪਣੀ ਵੈਬਸਾਈਟ ਤੇ ਪੰਜਾਬ ਨੂੰ ਲੈ ਕੇ ਦਿੱਤੀ ਜਾ ਰਹੀ ਹੈਗੀ ਕਿ ਪੰਜਾਬ ਦੇ ਵਿੱਚ ਕਿਹੋ ਜਿਹਾ ਮੌਸਮ ਰਹੇਗਾ, ਕਿਉਂਕਿ ਹਰ ਦੋ ਤਿੰਨ ਘੰਟੇ ਬਾਅਦ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਤਬਦੀਲੀ ਨਜ਼ਰ ਆ ਰਹੀ ਹੈ। ਜਿੱਥੇ ਵੈਸਟਰਨ ਡਿਸਟਰਬੈਂਸ ਜੋ ਕਿ ਚੌਵੀ ਫਰਵਰੀ ਤੋਂ ਐਕਟਿਵ ਹੋ ਚੁੱਕਿਆ ਹੈਗਾ, ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਜੋ ਵੈਸਟਰਨ ਡਿਸਟਰਬੈਂਸ ਐਕਟਿਵ ਹੋਵੇਗਾ ਚੌਵੀ ਫਰਵਰੀ ਤੋਂ, ਉਸ ਦਾ ਅਸਰ ਪਹਿਲਾਂ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ, ਉੱਥੇ ਬਰਫ਼ਬਾਰੀ ਹੋਵੇਗੀ, ਮੀਂਹ ਪਵੇਗਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਛੱਬੀ ਤਰੀਕ ਤੋਂ ਉਸ ਦਾ ਅਸਰ ਦੇਖਣ ਨੂੰ ਮਿਲੇਗਾ। ਹਾਲਾਂਕਿ ਪੱਚੀ ਤੋਂ ਹੀ ਪੰਜਾਬ ਦਾ ਮੌਸਮ ਬਦਲਦਾ ਹੋਇਆ ਨਜ਼ਰ ਆ ਰਿਹਾ ਸੀ, ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਵੀ ਪਿਆ ਸੀਗਾ। ਤਾਂ ਪੰਜਾਬ ਦੇ ਵਿੱਚ ਬਦਲਦੇ ਮੌਸਮ ਦੇ ਵਿਚਾਲੇ ਇੱਕ ਵਾਰ ਫੇਰ ਜੋ ਹੈ ਠੰਡ ਦੀ ਵਾਪਸੀ ਹੋ ਰਹੀ ਹੈ। ਬੀਤੇ ਦਿਨਾਂ 'ਚ ਜਿੱਥੇ ਖੁੱਲ ਕੇ ਖਿੜ ਜੋ ਧੁੱਪ ਹੈਗੀ ਉਹ ਖਿੜ ਰਹੀ ਸੀ, ਅਜਿਹੇ ਦੇ ਵਿੱਚ ਲੋਕਾਂ ਨੇ ਸਰਦੀਆਂ ਦੇ ਕੱਪੜੇ ਪਾਉਣੇ ਘਟਾ ਦਿੱਤੇ ਸਨ। ਉੱਥੇ ਹੀ ਮੌਸਮ ਨੇ ਇੱਕ ਵਾਰ ਫੇਰ ਕਰਵਟ ਲੈ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਇਸ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਮੀਂਹ ਦੇ ਨਾਲ-ਨਾਲ ਗੜੇਮਾਰੀ ਦਾ ਅਲਰਟ ਵੀ ਜਾਰੀ ਕੀਤਾ ਗਿਆ। ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਕ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਜਿੱਥੇ ਕੱਲ ਸ਼ਿਵਰਾਤਰੀ ਮੌਕੇ ਬੱਦਲ ਬਣੇ ਰਹੇ ਤੇ ਹਲਕੀ ਬੂੰਦਾਬਾਂਦੀ ਹੋਈ, ਉੱਥੇ ਹੀ ਅੱਜ ਤੜਕਸਾਰ ਤੋਂ ਕਾਫੀ ਇਲਾਕਿਆਂ ਦੇ ਵਿੱਚ ਬੱਦਲ ਬਣੇ ਹੋਏ ਨੇ ਤੇ ਕਈ ਥਾਵਾਂ ਤੇ ਬਾਰਿਸ਼ ਵੀ ਹੋਈ ਹੈ। ਮੌਸਮ ਵਿਭਾਗ ਦੇ ਵੱਲੋਂ ਅੱਜ ਸਾਰੇ ਸੂਬੇ ਦੇ ਵਿੱਚ ਹੀ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਉੱਥੇ ਹੀ ਦਸ ਜ਼ਿਲ੍ਹਿਆਂ ਦੇ ਵਿੱਚ ਗੜੇਮਾਰੀ ਦੀ ਭਵਿੱਖਬਾਣੀ ਵੀ ਜਿਹੜੀ ਆ ਕੀਤੀ ਗਈ ਹੈ। ਵਿਭਾਗ ਦੇ ਵੱਲੋਂ ਦਸ ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ ਹੈਗਾ। ਉਸ ਦੇ ਵਿੱਚ ਜੋ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਤੁਸੀਂ ਸੰਭਲ ਕੇ ਰਹੋ, ਆਪਣੇ ਆਪ ਨੂੰ ਸੇਫ ਕਰਕੇ ਰੱਖਿਓ। ਜੇਕਰ ਤੁਸੀਂ ਇਸ ਮੌਸਮ ਦੇ ਵਿੱਚ ਗਲਤੀ ਦੇ ਨਾਲ ਵੀ ਭਿੱਜ ਜਾਂਦੇ ਹੋ ਤਾਂ ਤੁਹਾਡੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਵਿਭਾਗ ਦੇ ਵੱਲੋਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ ਸਮੇਤ ਫਤਿਹਗੜ੍ਹ, ਰੂਪਨਗਰ ਤੇ ਐਸਏਐਸ ਨਗਰ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈਗਾ ਆ। ਤਾਂ ਜੇਕਰ ਤੁਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਰਹਿੰਦੇ ਹੋ ਤਾਂ ਸਤਰਕ ਪਹਿਲਾਂ ਹੀ ਹੋ ਜਾਇਓ, ਕਿਉਂਕਿ ਕਦੇ ਵੀ ਮੌਸਮ ਇੱਕੋਦਮ ਬਦਲ ਸਕਦਾ ਹੈ, ਗੜੇਮਾਰੀ, ਤੇਜ਼ ਹਵਾਵਾਂ, ਤੂਫਾਨ ਵੀ ਜੋ ਹੈ ਉਸ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਜ਼ਿਲ੍ਹਿਆਂ ਦੇ ਨਾਮ ਇੱਕ ਵਾਰੀ ਫੇਰ ਦੱਸ ਦੇਣੀ ਆ: ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਫਤਿਹਗੜ੍ਹ, ਰੂਪਨਗਰ ਤੇ ਐਸਏਐਸ ਨਗਰ। ਤੇ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ ਤੇ ਮਲੇਰਕੋਟਲਾ ਦੇ ਵਿੱਚ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ ਤੇ ਅਠਾਈ ਫਰਵਰੀ ਨੂੰ ਵੀ ਅੱਠ ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਨੌਂ ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦੇਣੇ ਕਿ ਕੱਲ ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਇਸੇ ਦੇ ਨਾਲ ਕਪੂਰਥਲਾ, ਜਲੰਧਰ, ਰੂਪਨਗਰ, ਐਸਏਐਸ ਨਗਰ ਦੇ ਵਿੱਚ ਹਨੇਰੀ ਬਰਸਾਤ ਦੇ ਨਾਲ ਨਾਲ ਗੜੇਮਾਰੀ ਦੀ ਸੰਭਾਵਨਾ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੀ ਬਾਰਿਸ਼ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਗਈ ਹੈਗੀ ਆ। ਤਾਂ ਪੰਜਾਬ ਦਾ ਜਿਹੜਾ ਮੌਸਮ ਹੈਗਾ ਉਹ ਹੁਣ ਬਦਲ ਚੁੱਕਿਆ ਹੈਗਾ ਆ। ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜੀ ਆ ਮੀਂਹ ਜਿਹੜਾ ਆ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ। ਇਸੇ ਦੇ ਨਾਲ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਬਰਫ਼ਬਾਰੀ ਦਾ ਦੌਰ ਜਾਰੀ ਹੈ। ਇਸੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਮੀਂਹ ਦੀ ਤਾਂ ਮੀਂਹ ਨੂੰ ਲੈ ਕੇ ਵੀ ਜੋ ਹੈ ਚੇਤਾਵਨੀ ਪਹਿਲਾਂ ਜ਼ਾਹਰ ਕੀਤੀ ਗਈ ਸੀ ਤੇ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਵੀ ਪੈ ਰਿਹਾ। ਇਸੇ ਦੇ ਨਾਲ ਜੋ ਹੈ ਬਰਫ਼ਬਾਰੀ ਵੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਕਰਕੇ ਜਿਹੜੇ ਲੋਕ ਨੇ ਉਹ ਫੈਮਿਲੀ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦਾ ਆਨੰਦ ਲੈਣ ਦੇ ਲਈ ਜਾ ਰਹੇ ਨੇ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਕਿਹੋ ਜਿਹੇ ਮੌਸਮ ਦੇ ਹਾਲੋ ਹਾਲਾਤ ਬਣੇ ਹੋਏ ਨੇ, ਇਸ ਮੁਤਲਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਜੁੜ ਗਏ ਨੇ। ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆ। ਜੀ ਮਹਿੰਦਰਪਾਲ, ਤਾਂ ਮੌਸਮ ਨੂੰ ਲੈ ਕੇ ਜੇਕਰ ਗੱਲ ਕੀਤੀ ਜਾ
ਜੀ, ਗੱਲ ਕਰੀਏ ਉੱਤਰਾਖੰਡ ਦੇ ਮੌਸਮ ਦੀ ਤਾਂ ਬਰਫ਼ਬਾਰੀ ਜਿਹੜੀ ਹੈ ਉੱਪਰ ਦੇ ਜ਼ਿਲ੍ਹੇ ਨੇ, ਖਾਸ ਕਰ ਗੜਵਾਲ ਰੀਜਨ, ਉੱਥੇ ਜ਼ਿਆਦਾ ਹੋ ਰਹੀ ਹੈ ਤੇ ਬਾਕੀ ਜ਼ਿਲ੍ਹੇ 'ਚ ਬਰਸਾਤ ਅੱਜ ਹੋਣੀ ਹੈ। ਤੇ ਊਧਮ ਸਿੰਘ ਨਗਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਬਰਸਾਤ ਹਲਕੀ ਫੁਲਕੀ ਸ਼ੁਰੂ ਹੋ ਚੁੱਕੀ ਹੈ। ਤੇ ਜਿਹੜਾ ਸਾਡਾ ਕੁਮਾਊਂ ਰੀਜਨ ਪੈਂਦਾ, ਜਿਹਦੇ ਛੇ ਡਿਸਟ੍ਰਿਕਟ ਆਉਂਦੇ ਨੇ, ਛੇ ਜ਼ਿਲ੍ਹੇ ਆਉਂਦੇ ਨੇ, ਉਹਦੇ ਵਿੱਚ ਜਿਹੜਾ ਹੈ ਖਾਸ ਕਰ ਨੇਪਾਲ ਬਾਰਡਰ, ਚਾਈਨਾ ਬਾਰਡਰ ਤੇ ਜਿਹੜੇ ਜ਼ਿਲ੍ਹੇ ਨੇ, ਉੱਥੇ ਬਰਸਾਤ ਦੇ ਨਾਲ ਹੀ ਬਰਫ਼ਬਾਰੀ ਵੀ ਸ਼ੁਰੂ ਹੋ ਚੁੱਕੀ ਹੈ। ਜੀ ਕਵਿਤਾ।
ਜੀ, ਐਡਵਾਈਜ਼ਰੀ ਵਗੈਰਾ ਕੋਈ ਜਾਰੀ ਹੋਈ ਹੈ ਸੈਲਾਨੀਆਂ ਦੇ ਲਈ?
ਨਹੀਂ, ਐਡਵਾਈਜ਼ਰੀ ਕੋਈ ਦਿੱਕਤ ਨਹੀਂ ਹੈ ਕਿਸੇ ਤਰ੍ਹਾਂ ਦੀ, ਤੇ ਜ਼ਿਆਦਾਤਰ ਇਸ ਟਾਈਮ ਹੋਟਲ ਵੀ ਖਾਲੀ ਹੁੰਦੇ ਨੇ ਕਿਉਂਕਿ ਬਹੁਤ ਜ਼ਿਆਦਾ ਟੂਰਿਸਟ ਸੀਜ਼ਨ ਨਹੀਂ ਹੈਗਾ ਇਸ ਟਾਈਮ, ਤੇ ਇਹ ਬੱਚਿਆਂ ਦੇ ਐਗਜ਼ਾਮ ਕਰਕੇ ਲੋਕ ਘੱਟ ਆਉਂਦੇ ਨੇ, ਪਰ ਜਿਹੜੇ ਆ ਸਕਦੇ ਨੇ ਉਹ ਲਗਾਤਾਰ ਆ ਰਹੇ ਨੇ। ਕਿਸ ਤਰ੍ਹਾਂ ਦੀ ਐਡਵਾਈਜ਼ਰੀ ਕੋਈ ਨਹੀਂ ਹੈਗੀ ਤੇ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੈਗੀ, ਕਿਉਂਕਿ ਟ੍ਰੈਫਿਕ ਨੂੰ ਲੈ ਕੇ ਜਿਹੜੀ ਐਸ ਡੀ ਆਰ ਐਫ ਹੈਗੀ ਹੈ, ਸਟੇਟ ਡਿਜ਼ਾਸਟਰ ਰਿਸਪਾਂਸ ਫੋਰਸ, ਉਹ ਵੀ ਲੱਗੀ ਹੈ, ਲੋਕਲ ਪੁਲਿਸ ਵੀ ਹੁੰਦੀ ਹੈ ਤੇ ਨਾਲ ਹਰ ਤਰ੍ਹਾਂ ਦੇ ਜਿਹੜੇ ਇੰਪਲੀਮੈਂਟ ਇਹ ਲੋਕ ਰੱਖਦੇ ਨੇ, ਤੇ ਆਵਾਜਾਈ 'ਚ ਕੋਈ ਦਿੱਕਤ ਨਹੀਂ, ਕਿਸੇ ਤਰ੍ਹਾਂ ਦੀ ਕੋਈ ਰੋਡ ਬਲੌਕ ਉੱਤਰਾਖੰਡ ਵਿੱਚ ਫਿਲਹਾਲ ਨਹੀਂ ਹੈਗੀ।
ਜੀ ਜੀ, ਇਹ ਤਾਂ ਜਿਵੇਂ ਪੰਜਾਬ ਦੇ ਵਿੱਚ ਅਠਾਈ ਤਰੀਕ ਤੱਕ ਅਲਰਟ ਜਾਰੀ ਕੀਤਾ ਗਿਆ ਹੈਗਾ ਆ ਮੀਂਹ ਨੂੰ ਲੈ ਕੇ, ਉਸੇ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਮੌਸਮ ਨੂੰ ਲੈ ਕੇ ਕਦੋਂ ਤੱਕ ਅਲਰਟ ਜਾਰੀ ਕੀਤਾ ਗਿਆ ਬਰਫ਼ਬਾਰੀ ਤੇ ਮੀਂਹ ਨੂੰ ਲੈ ਕੇ?
ਇੱਥੇ ਜਿਹੜਾ ਹੈ ਅਠਾਈ ਤੇ ਉਨੱਤੀ ਤਰੀਕ ਦੀ ਬਰਫ਼ਬਾਰੀ ਉੱਪਰ ਦੇ ਜ਼ਿਲ੍ਹਿਆਂ 'ਚ ਦੱਸੀ ਗਈ ਹੈ ਤੇ ਥੱਲੇ ਜਿਹੜੇ ਨੇ ਉਹ ਅਠਾਈ ਤਰੀਕ ਤੱਕ ਬਰਸਾਤ ਦੱਸੀ ਗਈ ਹੈ। ਤੇ ਮੌਸਮ ਅੱਜ ਕੁਝ ਬਦਲਿਆ ਹੈ, ਅੱਜ ਠੰਡ ਵੀ ਕੁਝ ਜ਼ਿਆਦਾ ਹੋਈ ਹੈ ਤੇ ਫਿਲਹਾਲ ਬਰਸਾਤ ਵੀ ਸ਼ੁਰੂ ਹੋ ਚੁੱਕੀ ਹੈ। ਪਰ ਇਹਨਾਂ ਬਰਸਾਤ ਦਾ ਨੁਕਸਾਨ ਜਿਹੜੇ ਦੋ ਜ਼ਿਲ੍ਹੇ ਨੇ ਇੱਥੇ ਹੋ ਸਕਦਾ, ਕਿਉਂਕਿ ਕਣਕ ਜਿਹੜੀ ਇਸ ਟਾਈਮ ਹੈ ਆਪਦੇ ਮਤਲਬ ਸਿੱਟੇ ਬਾਹਰ ਆ ਜਾਂਦੇ ਨੇ ਤੇ ਕਣਕ ਦੀ ਜਿਹੜੀ ਫੁਲਾਵਟ ਹੁੰਦੀ ਹੈ ਉਹ ਹੋ ਰਹੀ ਹੈ। ਤੇ ਅਗਰ ਬਰਸਾਤ ਹੁੰਦੀ ਤੇ ਇਹ ਕਿਸਾਨਾਂ ਨੂੰ ਨੁਕਸਾਨ ਦੋ ਜ਼ਿਲ੍ਹਿਆਂ 'ਚ ਹੋ ਸਕਦਾ, ਪਹਾੜ ਦੇ ਜ਼ਿਲ੍ਹਿਆਂ ਨੂੰ ਜਿੱਥੇ ਆੜੂ ਜਾਂ ਲੀਚੀ ਵਗੈਰਾ ਹੁੰਦੀ ਹੈ ਜਾਂ ਦੂਜੇ ਫਲ ਹੁੰਦੇ ਨੇ, ਨਾਸ਼ਪਾਤੀ ਵਗੈਰਾ, ਉਹਨਾਂ ਨੂੰ ਫਾਇਦਾ ਮਿਲਦਾ ਹੈ।
ਜੀ, ਅਜਿਹਾ ਦੇਖਿਆ ਜਾਂਦਾ ਹਮੇਸ਼ਾ ਜਦੋਂ ਇਦਾਂ ਦਾ ਮੌਸਮ ਹੁੰਦਾ ਤਾਂ ਲੋਕੀ ਜ਼ਿਆਦਾ ਗਿਣਤੀ ਦੇ ਵਿੱਚ ਬਿਮਾਰ ਪੈਂਦੇ ਨੇ, ਤਾਂ ਕੋਈ ਅੰਕੜੇ ਵਗੈਰਾ ਸਾਹਮਣੇ ਆਏ ਨੇ ਕਿ ਲੋਕ ਜ਼ਿਆਦਾ ਬਿਮਾਰ ਪੈ ਰਹੇ ਨੇ ਜਾਂ ਸਾਰਿਆਂ ਨੇ ਆਪਣੇ ਆਪ ਨੂੰ ਮੇਨਟੇਨ ਕੀਤਾ ਹੋਇਆ ਚੰਗੀ ਤਰ੍ਹਾਂ?
ਨਹੀਂ, ਇਹ ਮੌਸਮ ਦੇ ਕਰਕੇ ਥੋੜੀ ਬਹੁਤ ਜਿਹੜੀ ਠੰਡ ਦਾ ਅਸਰ ਬੱਚਿਆਂ ਤੇ ਤੇ ਬਜ਼ੁਰਗਾਂ ਤੇ ਵੇਖਣ ਨੂੰ ਮਿਲਦਾ ਹੈ, ਉਹਦੇ ਕਰਕੇ ਹਸਪਤਾਲਾਂ 'ਚ ਮਰੀਜ਼ ਥੋੜੇ ਵੱਧਦੇ ਨੇ। ਬਾਕੀ ਐਸੇ ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ, ਪਰ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਹੈਗੀ ਖਾਸ ਕਰ ਪਹਾੜ ਤੇ ਡਾਕਟਰਾਂ ਦੀ, ਦਵਾਈਆਂ ਦੀ, ਜਿਹੜੇ ਪ੍ਰਸ਼ਾਸਨ ਨੇ ਭਰਪੂਰ ਰੱਖਦਾ, ਸਟਾਕ ਆਪਦਾ ਪੂਰਾ ਰੱਖਦਾ।
ਜੀ ਮਹਿੰਦਰਪਾਲ ਜੀ, ਲਾਸਟ ਕੁਐਸਚਨ ਪੁੱਛਣਾ ਚਾਹਾਂਗੀ, ਕੋਈ ਬਲੌਕੇਜ ਵਗੈਰਾ ਤਾਂ ਨਹੀਂ ਹੈ ਬਰਫ਼ਬਾਰੀ ਦੇ ਕਾਰਨ ਕਿਤੇ?
ਨਹੀਂ, ਬਲੋਕੇਜ ਨਹੀਂ ਹੈਗੀ। ਮੈਂ ਤੁਹਾਨੂੰ ਦੱਸਿਆ ਕਿ ਸਟੇਟ ਡਿਜ਼ਾਸਟਰ ਰਿਸਪਾਂਸ ਫੋਰਸ ਦੇ ਨਾਲ ਹੀ ਜਿਹੜੀ ਲੋਕਲ ਪੁਲਿਸ ਹੁੰਦੀ ਹੈ, I T B P ਕਈ ਜਗ੍ਹਾ ਤੇ ਲੱਗੀ ਹੁੰਦੀ ਹੈ, ਬਾਰਡਰ ਦੇ ਇਲਾਕਿਆਂ 'ਚ ਵੀ ਜਿਹੜੀ ਇੰਡੋ ਤਿੱਬਤ ਬਾਰਡਰ ਪੁਲਿਸ ਹੁੰਦੀ ਹੈ, ਇਹ ਵੀ ਲੱਗੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਰੋਡ ਬਲਾਕ ਦੀ ਕੋਈ ਪ੍ਰੋਬਲਮ ਉੱਤਰਾਖੰਡ 'ਚ ਫਿਲਹਾਲ ਨਹੀਂ ਹੈ।
ਜੀ ਜੀ ਧੰਨਵਾਦ। ਆਏ ਸੀ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ, ਜਿਨ੍ਹਾਂ ਨੇ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ ਕਿ ਕਿਸ ਤਰੀਕੇ ਦੇ ਹਾਲੋ ਹਾਲਾਤ ਪਹਾੜੀ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਤਾਂ ਜਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈਗਾ ਕਿ ਇੱਕ ਮਾਰਚ ਤੱਕ ਜੋ ਹੈਗਾ ਮੌਸਮ ਅਜਿਹਾ ਬਣਿਆ ਰਹੇਗਾ, ਬਰਫ਼ਬਾਰੀ ਨੂੰ ਲੈ ਕੇ ਵੀ ਸ਼ੰਕਾ ਜਿਹੜੀ ਆ ਜਤਾਈ ਗਈ ਹੈਗੀ ਆ ਤੇ ਬਰਫ਼ਬਾਰੀ ਪੈਂਦੀ ਹੋਈ ਵੀ ਨਜ਼ਰ ਆ ਰਹੀ ਹੈ। ਇਸੇ ਦੇ ਨਾਲ ਮੀਂਹ ਨੂੰ ਲੈ ਕੇ ਵੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀ, ਤਾਂ ਮੀਂਹ ਵੀ ਪੈਂਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਕਾਰਨ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਨਜ਼ਰ ਆਈ ਹੈ। ਹਾਲਾਂਕਿ ਅਜਿਹੇ ਮੌਸਮ ਦੇ ਵਿੱਚ ਲੋਕੀ ਬਿਮਾਰ ਵੀ ਪੈਂਦੇ ਨੇ, ਜਿਸ ਦਾ ਜ਼ਿਆਦਾ ਪ੍ਰਭਾਵ ਪੈਂਦਾ ਹੈਗਾ ਆ ਬੱਚਿਆਂ ਦੇ ਉੱਪਰ ਤੇ ਨਾਲ ਹੀ ਬਜ਼ੁਰਗਾਂ ਦੇ ਉੱਪਰ ਇਸ ਦਾ ਪ੍ਰਭਾਵ ਪੈਂਦਾ ਹੈਗਾ। ਤਾਂ ਉਸ ਤਰੀਕੇ ਦੇ ਨਾਲ ਜੋ ਗਿਣਤੀ ਹੈ ਬਜ਼ੁਰਗਾਂ ਦੀ, ਬੱਚਿਆਂ ਦੀ ਹਸਪਤਾਲਾਂ ਦੇ ਵਿੱਚ ਜ਼ਰੂਰ ਵੱਧ ਰਹੀ ਹੈ, ਲੇਕਿਨ ਬਰਫ਼ਬਾਰੀ ਦੇ ਕਾਰਨ ਕੋਈ ਵੀ ਬਲੌਕੇਜ ਜੋ ਹੈ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਗੜੇਮਾਰੀ ਨੂੰ ਲੈ ਕੇ ਵੀ ਜਿਹੜੀ ਸ਼ੰਕਾ ਹੈਗੀ ਆ ਉਹ ਜਤਾਈ ਗਈ ਹੈਗੀ ਆ ਕਿ ਪੰਜਾਬ ਦੇ ਵਿੱਚ ਗੜੇਮਾਰੀ ਵੀ ਜੋ ਆ ਉਹ ਪੈ ਸਕਦੀ ਹੈਗੀ। ਤਾਂ ਹਾਲੋ ਹਾਲਾਤ ਜਿਹੜੇ ਉਸ ਇਸ ਵਕਤ ਦੇ ਬਣੇ ਹੋਏ ਨੇ ਅਧਿਕਤਰ ਜ਼ਿਲ੍ਹਿਆਂ ਦੇ ਵਿੱਚ, ਤਾਂ ਗੜੇਮਾਰੀ ਪੈ ਸਕਦੀ ਹੈ, ਤੇਜ਼ ਤੂਫਾਨ ਵੀ ਆ ਸਕਦਾ ਹੈ ਤੇ ਨਾਲ ਹੀ ਮੀਂਹ ਕਈ ਇਲਾਕਿਆਂ ਦੇ ਵਿੱਚ ਕਣੀਆਂ ਪੈ ਰਹੀਆਂ ਨੇ। ਮੀਂਹ ਨੂੰ ਲੈ ਕੇ ਜੋ ਸ਼ੰਕਾ ਜਤਾਈ ਗਈ ਸੀ ਮੌਸਮ ਵਿਭਾਗ ਦੇ ਵੱਲੋਂ, ਤਾਂ ਉਹ ਜਿਹੜੀ ਜੋ ਸ਼ੰਕਾ ਜਤਾਈ ਸੀ ਉਹ ਸੱਚ ਸਾਬਤ ਹੁੰਦੀ ਹੋਈ ਵੀ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ। ਉੱਥੇ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਜਿਹੜੇ ਕਿਸਾਨ ਨੇ ਉਹਨਾਂ ਦੀ ਵੀ ਗੱਲ ਕਰਨੀ ਲਾਜ਼ਮੀ ਇਸ ਕਰਕੇ ਹੋ ਜਾਂਦੀ ਕਿਉਂਕਿ ਜਦੋਂ ਤਾਪਮਾਨ ਵੱਧਦਾ ਹੈਗਾ ਤਾਂ ਉਹਨਾਂ ਦੀ ਚਿੰਤਾ ਵੱਧ ਜਾਂਦੀ ਹੈ ਕਿ ਸਾਡੀ ਫਸਲ ਖਰਾਬ ਹੋ ਜਾਵੇਗੀ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਆਸ ਇਹੀ ਕੀਤੀ ਜਾਂਦੀ ਹੈਗੀ ਆ ਕਿ ਮੌਸਮ ਦੇ ਵਿੱਚ ਤਬਦੀਲੀ ਆਵੇ, ਮੀਂਹ ਪੈ ਜਾਵੇ, ਠੰਡਾ ਮੌਸਮ ਹੋ ਜਾਵੇ ਤਾਂ ਉਹਨਾਂ ਦੀ ਫਸਲ ਜੋ ਹੈ ਥੋੜੀ ਬਹੁਤ ਠੀਕ ਹੋ ਸਕਦੀ ਹੈ, ਫਸਲ ਉਹਨਾਂ ਦੀ ਖਰਾਬ ਨਹੀਂ ਹੋਵੇਗੀ ਤੇ ਉਹਨਾਂ ਦਾ ਨੁਕਸਾਨ ਨਹੀਂ ਹੋਵੇਗਾ। ਅਜਿਹੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਸੀ ਤਾਂ ਉਹ ਅਰਦਾਸ ਹੁਣ ਮੁਕੰਮਲ ਹੁੰਦੀ ਹੋਈ ਇਸ ਕਰਕੇ ਨਜ਼ਰ ਆ ਰਹੀ ਹੈ ਕਿਉਂਕਿ ਪੰਜਾਬ ਦਾ ਮੌਸਮ ਜਿਹੜਾ ਹੈਗਾ ਉਹ ਬਦਲ ਚੁੱਕਿਆ ਹੈਗਾ। ਤਾਂ ਹੁਣ ਮੌਸਮ ਵਿਭਾਗ ਦੇ ਵੱਲੋਂ ਜੋ ਗੱਲ ਆਖੀ ਜਾ ਰਹੀ ਹੈ ਕਿ ਇੱਕ ਮਾਰਚ ਮਤਲਬ ਉਨੱਤੀ ਫਰਵਰੀ ਅਠਾਈ ਫਰਵਰੀ ਤੱਕ ਜੋ ਮੌਸਮ ਦਾ ਹਾਲੋ ਹਾਲਾਤ ਦੱਸਿਆ ਗਿਆ ਹੈਗਾ ਕਿ ਅਠਾਈ ਫਰਵਰੀ ਤੱਕ ਮੌਸਮ ਅਜਿਹਾ ਹੀ ਜਿਹੜਾ ਆ ਬਣਿਆ ਰਹੇਗਾ। ਉੱਥੇ ਹੀ ਇੱਕ ਮਾਰਚ ਨੂੰ ਵੀ ਕਿਹਾ ਗਿਆ ਹੈਗਾ ਕਿ ਹੋ ਸਕਦਾ ਹੈ ਇੱਕ ਮਾਰਚ ਨੂੰ ਵੀ ਅਜਿਹਾ ਮੌਸਮ ਬਣਿਆ ਰਹੇ, ਲੇਕਿਨ ਫਿਲਹਾਲ ਤੱਕ ਮੌਸਮ ਵਿਭਾਗ ਦੇ ਵੱਲੋਂ ਸਟੀਕਤਾ ਦੇ ਨਾਲ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਗਈ ਹੈਗੀ ਆ ਅਠਾਈ ਫਰਵਰੀ ਤੱਕ। ਤਾਂ ਦੂਜੇ ਪਾਸੇ ਬੱਚਿਆਂ ਦੀ ਗੱਲ ਕਰ ਲਈਏ, ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਉਹ ਇਸ ਠੰਡ ਦੇ ਪ੍ਰਭਾਵ ਹੇਠ ਜ਼ਰੂਰ ਆਉਂਦੇ ਨੇ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਉਹਨਾਂ ਨੂੰ ਲਗਾਤਾਰ ਚੇਤਾਵਨੀ ਜਿਹੜੀ ਆ ਉਹਨਾਂ ਨੂੰ ਜੋ ਐਡਵਾਈਜ਼ਰੀ ਜ਼ਰੂਰ ਜਾਰੀ ਕਰਦੇ ਨੇ ਕਿ ਉਹ ਆਪਣਾ ਧਿਆਨ ਰੱਖਣ ਤਾਂ ਜੋ ਇਸ ਬਦਲਦੇ ਮੌਸਮ ਦੇ ਵਿੱਚ ਉਹ ਬਿਮਾਰ ਨਾ ਪੈਣ।